ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੇ ਖੇਤਾ।
ਖੇਲਣ ਕਾ ਚਾਉ, ਸਿਰ ਤਰ ਤਲੀ ਗਲੀ ਮੇਰੀ ਆਓ।
ਦਿਨਾਂ ਦੇ ਵਿੱਚ ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿ- ਦਿਹਾੜੇ ਦੇ ਉੱਤੇ ਜਿਹੜਾ ਸ਼ਰਦਾਈ ਦਾ ਲੰਗਰ ਅ, ਲੱਗਿਆ ਹੋਇਆ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੀ ਵਜ੍ਹਾ ਕਰਕੇ ਤੇ ਲ- ਲੰਗਰ ਜਿਹੜਾ ਲਗਾਇਆ ਜਾਂਦਾ ਹੈ।
ਉਹ ਕੱਟੋ ਟਰੈਕਟਰ ਬਾਹਰ।
ਤੇ ਬਾਬਾ ਜੀ, ਮਾੜਾ ਜਿਹਾ ਦੱਸੋਗੇ ਕਿਹੜੀ ਵਜ੍ਹਾ ਕਰਕੇ ਲੰਗਰ ਜਿਹੜਾ?
ਅੱਜ ਜੋ ਦਿਨ ਆ, ਇਸ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੈ। ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਇਹ ਸ਼ਰਦਾਈ ਦਾ ਲੰਗਰ ਇੱਥੇ ਲਗਾਇਆ ਜਾਂਦਾ ਹੈ, ਉਹਨਾਂ ਦੀ ਕਿਰਪਾ ਨਾਲ ਲਗਾਇਆ ਜਾਂਦਾ ਹੈ। ਇਹ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਮਰ- ਸਮਰਪਿਤ ਹੈ। ਸ਼ਰਦਾਈ ਦੇ ਲੰਗਰ ਦੇ ਵਿੱਚ ਬਦਾਮ, ਮਗਜ, ਕ- ਛੋਟੀ ਇਲਾਇਚੀ, ਕਾਲੀ ਇਲਾਇਚੀ, ਭੂਰੀ ਇਲਾਇਚੀ, ਇਹਦੇ ਨਾਲ ਤਿਆਰ ਕੀਤਾ ਜਾਂਦਾ ਅਤੇ ਦੁੱਧ ਹੁੰਦਾ ਹੈ ਵਿੱਚ, ਸਾਰਾ ਪਾ ਕੇ ਸਾਧ ਸੰਗਤ ਨੂੰ ਛਕਾਇਆ ਜਾਂਦਾ ਜੀ।
ਤੇ ਬਾਬਾ ਜੀ, ਇਹ ਜਿਹੜਾ ਲੰਗਰ ਹੁੰਦਾ ਹੈ, ਇਹਦੇ ਜ਼ਿਆਦਾ ਚੀਜ਼ਾਂ ਹੁੰਦੀਆਂ, ਤਾਕਤਵਰ ਹੁੰਦਾ, ਤੇ ਇਹ ਜ- ਜਿਹੜਾ ਮਰਜ਼ੀ ਇਹਨੂੰ ਖਾ ਸਕਦਾ ਜਾਂ ਕੋਈ ਇਹਦੇ ਲਈ ਲਿਮਟ ਹੁੰਦੀ ਹੈ ਜਾਂ ਜਾਂ ਸ਼ੂਗਰ ਦਾ ਕੋਈ ਮਰੀਜ਼ ਹੋਵੇ ਜਾਂ?
ਨਹੀਂ ਜੀ, ਇਹਦੀ ਨਹੀਂ ਨਹੀਂ ਨਹੀਂ, ਇਹਦੀ ਕੋਈ ਲਿਮਟ ਨਹੀਂ ਹੈਗੀ। ਇਹ ਸਾਡੇ ਦਿਮਾਗ ਵਾਸਤੇ, ਸਾਡੇ ਸਰੀਰ ਵਾਸਤੇ ਤੰਦਰੁਸਤ ਹੁੰਦਾ ਹੈ। ਪਹਿਲਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੇਲੇ ਆਮ ਸਿੱਖ ਰਗੜਾ ਲਾਉਂਦੇ ਸੀ, ਸ਼ਰਦਾਈ ਛਕਦੇ ਸੀ। ਉਸ ਤੋਂ ਬਾਅਦ ਇਹ ਗੁਰੂ ਪਰੰਪਰਾ ਚੱਲਦੀ ਆ ਰਹੀ ਹੈ, ਗੁਰੂ ਮਰਜ਼ਾਦਾ ਵਾ ਸ਼ਰਦਾਈ ਦੇ ਲੰਗਰ ਦੀ।
ਠੀਕ ਹੈ ਜੀ, ਬੜੀ ਮਿਹਰਬਾਨੀ।
ਹਾਂਜੀ।
ਹਾਂਜੀ, ਹੋਰ ਕੀ ਪ੍ਰੋਗਰਾਮ?
ਇਸ ਤੋਂ ਬਾਅਦ ਅਸੀਂ ਨਾ ਕੁਝ ਲੋੜਵੰਦ ਜ਼ਰੂਰਤਮੰਦ ਲੋਕਾਂ ਦੇ ਸਤਿਗੁਰੂ ਉਦੈ ਸਿੰਘ ਦੀ ਕਿਰਪਾ ਨਾਲ ਘਰ ਵੀ ਬਣਾਉਂਦੇ ਹਾਂ, ਜ਼ਰੂਰਤਮੰਦਾਂ ਨੂੰ ਰਾਸ਼ਨ ਵੀ ਦਿੰਦੇ ਹਾਂ, ਜਿਹੜੇ ਕੋਈ ਵਿੱਦਿਆ ਪੜ੍ਹਨ ਵਾਲਿਆਂ ਦੀ ਫੀਸਾਂ ਵੀ ਦਿੰਦੇ ਹਾਂ। ਇਹ ਸਾਰਾ ਕੰਮ ਸਾਡੀ ਸੰਪਰਦਾ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਵੱਲੋਂ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਿਹਾ ਵਾ। ਅਸੀਂ ਉਹਨਾਂ ਦੇ ਤਾਂ ਇੱਕ ਛੋਟੇ ਜਿਹੇ ਨੁਮਾਇੰਦੇ ਹਾਂ, ਕਿਰਪਾ ਸਾਰੀ ਸਤਿਗੁਰੂ ਉਦੈ ਸਿੰਘ ਦੀ ਹੈ।
ਇਹ ਸੀਗੇ ਜਿਹੜੇ ਕਮੇਟੀ ਮੈਂਬਰ ਸੀਗੇ, ਉਹਨਾਂ ਨਾਲ ਤੁਹਾਡੀ ਮੀਟਿੰਗ ਜਿਹੜੀ ਕਰਾਈ ਆ। ਇਹ ਸ਼ਰਦਾਈ ਦਾ ਜਿਹੜਾ ਲੰਗਰ ਆ, ਇਸ ਵੇਲੇ ਤਿਆਰ ਬਰ ਤਿਆਰ ਆ ਤੇ ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ ਤੇ ਬਾਕੀ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਆ ਜਾਓ।
ਹੋ ਸਾਰੀ ਦੁਨੀਆ ਮੰਨਦੀ ਐ ਬਲਵਾਨ ਸ਼ਹੀਦਾਂ ਨੂੰ।
ਦੋ ਚਾਰ ਸੌ ਹੋਰ ਲੈ ਲਓ।
ਇਹਨੂੰ ਵਿੱਚੋਂ ਜ਼ੂਮ ਇਨ ਕਰਕੇ ਬਾਹਰ ਨੂੰ ਆਇਓ, ਲਓ ਸ਼ਾਟ। ਘੱਟੋ ਘੱਟ ਸੱਤ ਅੱਠ ਮਿੰਟ ਦੀ ਵੀਡੀਓ ਬਣੀ ਹੈ।
ਸੱਚੇ ਦਿਲ ਨਾਲ ਕਰਦੇ ਹਾਂ ਪ੍ਰਣਾਮ ਸ਼ਹੀਦਾਂ ਨੂੰ, ਸੱਚੇ ਦਿਲ ਨਾਲ ਕਰਦੇ ਹਾਂ ਪ੍ਰਣਾਮ ਸ਼ਹੀਦਾਂ ਨੂੰ, ਸੱਚੇ ਦਿਲ ਨਾਲ ਕਰਦੇ ਹਾਂ ਪ੍ਰਣਾਮ ਸ਼ਹੀਦਾਂ ਨੂੰ।
ਬੋਤਲ ਨਹੀਂ ਭਰਨੀ, ਬੋਤਲ ਉਧਰੋਂ ਭਰਨੀ।
ਹਰ ਕੋਈ ਪਿਆਰ ਪਾ ਕੇ ਸਭ ਕੁਝ ਖੋਹ ਲੈਂਦਾ, ਜੇਕਰ ਦਿਲ ਨਾ ਖੋਇਆ ਤੇ ਕੀ ਖੋਇਆ, ਵਿੱਚੋਂ ਵੱਢ ਜਾਂਦੇ।
ਜਾਣਾ ਪੈਣਾ, ਲੈ ਨਹੀਂ ਰਿਹਾ।
ਅੱਗੇ ਰਹਿਣਾ।